ਜ਼ਿਲ੍ਹਾ ਪਠਾਨਕੋਟ ਦੇ ਮਨਵਾਲ ਵਿਖੇ ਠਾਕੁਰ ਹੀਲ ਕੇਅਰ ਹਸਪਤਾਲ ਵਿੱਚ ਸ਼੍ਰੀ ਪਰਮਹੰਸ ਯੋਗਾਨੰਦ ਮਹਾਰਾਜ ਜੀ ਦੇ ਜਨਮ ਦਿਹਾੜੇ ਦੇ ਚਲਦਿਆਂ ਇੱਕ ਮੇਗਾ ਮੈਡੀਕਲ ਚੈੱਕਅਪ ਕੈਂਪ ਦਾ ਆਯੋਜਨ ਕੀਤਾ ਗਿਆ, ਜਿ- ਜਿਸ ਵਿੱਚ ਸਾਬਕਾ ਟਰਾਂਸਪੋਰਟ ਮੰਤਰੀ ਮਾਸਟਰ ਮੋਹਨ ਲਾਲ ਅਤੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਵਿਨੋਦ ਧੀਮਾਨ ਸਾਂਝੇ ਤੌਰ ਤੇ ਪਹੁੰਚੇ। ਇਸ ਮੌਕੇ ਪਠਾਨਕੋਟ ਦੇ ਸਾਬਕਾ ਟਰਾਂਸਪੋਰਟ ਮੰਤਰੀ ਮਾਸਟਰ ਮੋਹਨ ਲਾਲ ਨੇ ਕਿਹਾ ਕਿ ਠਾਕੁਰ ਹੀਲ ਕੇਅਰ ਹਸਪੀਟਲ ਦੇ ਫਾਊਂਡਰ ਐਡਵੋਕੇਟ ਰਵਿੰਦਰ ਠਾਕੁਰ ਦੀ ਫੈਮਿਲੀ ਹਮੇਸ਼ਾ ਹੀ ਗਰੀਬਾਂ ਦੀ ਭਲਾਈ ਦੇ ਕੰਮ ਕਰਦੀ ਆ ਰਹੀ ਹੈ, ਜੋ ਕਿ ਸ਼ਲਾਘਾਯੋਗ ਹੈ। ਇਸ ਮੌਕੇ ਤੇ ਇੱਕ ਸੌ ਪੰਜਾਹ ਦੇ ਕਰੀਬ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਾਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਅਤੇ ਸਹਿਕਾਰ ਭਾਰਤੀ ਦੇ ਮਹਾਮੰਤਰੀ ਰਵਿੰਦਰ ਠਾਕੁਰ ਨੇ ਆਏ ਹੋਏ ਮਹਿਮਾਨਾਂ ਦਾ ਸਵਾਗਤ ਕੀਤਾ। ਇਸ ਮੌਕੇ ਲੰਗਰ ਦੀ ਵੀ ਖਾਸ ਵਿਵਸਥਾ ਕੀਤੀ ਗਈ ਸੀ। ਪ੍ਰੋਗਰਾਮ ਵਿੱਚ doctor Mandeep Thakur, director ਠਾਕੁਰ ਹੀਲ ਕੇਅਰ hospital, doctor ਆਬਾ ਠਾਕੁਰ, ਡਾਕਟਰ ਸੌਰਵ ਠਾਕੁਰ, ਡਾਕਟਰ ਤਰੁਣੀ ਠਾਕੁਰ, ਡਾਕਟਰ ਸੁਨੀਲ ਠਾਕੁਰ, ਡਾਕਟਰ ਦੀਕਸ਼ਾ ਗੋਇਲ, ਓਮਕਾਰ ਸ਼ਰਮਾ, ਐਡਵੋਕੇਟ ਗੌਰਵ ਗੌਰਵ ਠਾਕੁਰ, ਵਾਈਸ ਪ੍ਰੈਜ਼ੀਡੈਂਟ ਬਾਰ ਐਸੋਸੀਏਸ਼ਨ ਅਮਨ ਸੋਤਰਾ, ਐਡਵੋਕੇਟ ਭਾਰਤ ਭੂਸ਼ਣ, ਅਵਿਨਾਸ਼ ਠਾਕੁਰ ਮੌਜੂਦ ਰਹੇ। BHARAT NETNEWS ਸਮਾਲਖਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਹਾਂਜੀ ਸਰ।
ਦੋਸਤੋ, ਮਿੱਤਰੋ,
ਜੋਤੀ ਭਾਈ,
ਮੈਂ ਉਸ ਫੈਮਿਲੀ ਦੇ ਹਸਪਤਾਲ ਚ ਹਾਂ ਜਿਸ ਫੈਮਿਲੀ ਦੀ ਬੈਕਗ੍ਰਾਉਂਡ ਲੋਕਾਂ ਦੀ ਸੇਵਾ ਚ ਗੁਜ਼ਰੀ ਹੈ। ਅੱਜ ਬੜਾ ਪਵਿੱਤਰ ਦਿਨ ਹੈ, ਜਨਮ ਦਿਨ ਹੈ।
ਪਰਮਹੰਸ ਯੋਗਾ
ਪਰਮਹੰਸ ਯੋਗਾਨੰਦ ਜੀ ਦਾ ਅੱਜ ਜਨਮ ਦਿਨ ਹੈ ਔਰ ਉਸ ਉਪਲਕਸ਼ ਚ ਰਵਿੰਦਰ ਠਾਕੁਰ, ਉਹਦੇ ਪਰਿਵਾਰ ਨੇ ਲੋਕਾਂ ਲਈ ਅੱਜ ਔਰ ਫ੍ਰੀ ਮੈਡੀਕਲ ਕੈਂਪ ਲਗਾਇਆ ਆਪਣੇ ਹਸਪੀਟਲ ਦੇ ਅੰਦਰ।
ਜਨਮ ਦਿਨ।
ਬੜੀ ਵੱਡੀ ਉਪਲਬਧੀ ਹੈ। ਮੇਰੇ ਵਰਗੇ ਨਿਮਾਣੇ ਆਦਮੀ ਨੂੰ ਇਹ ਪਰਿਵਾਰ ਮਾਣ ਦਿੰਦਾ ਹੈ ਔਰ ਮੈਂ ਉਸ ਸੱਚੇ ਪਾਤਸ਼ਾਹ ਅੱਗੇ, ਵਾਹਿਗੁਰੂ ਅੱਗੇ ਪ੍ਰਾਰਥਨਾ ਕਰਨਾ ਕਿ ਹਸਪਤਾਲ ਔਰ ਰਵਿੰਦਰ ਦੀ ਵਕਾਲਤ ਆਏ ਦਿਨ ਚੜ੍ਹਦੀ ਰਹੇ, ਸਮਾਜ ਸੇਵਾ ਦੇ ਅੰਦਰ ਜਿਸ ਤਰ੍ਹਾਂ ਲੱਗਿਆ ਹੈ, ਉਸੇ ਤਰ੍ਹਾਂ ਲੱਗਿਆ ਰਹੇ। ਇਹ ਮੇਰੇ ਲਈ ਬੜੀ ਪ੍ਰਸੰਨਤਾ ਦਾ ਵਿਸ਼ਾ ਹੋਏਗਾ। ਬਹੁਤ ਮਿਹਰਬਾਨੀ, ਉਹਨਾਂ ਨੇ ਨਿਮੰਤਰਣ ਦਿੱਤਾ। ਜਿਹੜੇ ਲੋਕ ਹੀ ਆਏ ਹੈ, ਮੈਂ ਉਹਨਾਂ ਦਾ ਸਵਾਗਤ ਕਰਨਾ, ਸਿਰ ਝੁਕਾ ਕੇ ਅਭਿਨੰਦਨ ਕਰਨਾ। ਉਹਨਾਂ ਨੇ ਆਪਣਾ ਵੈਲਿਊਏਬਲ ਟਾਈਮ ਇਸ ਨਿਮਿਤ ਨਿਕਾਲਿਆ ਹੈ। ਮੈਂ ਉਹਨਾਂ ਸਭ ਦਾ ਬੜਾ ਸ਼ੁਕਰਗੁਜ਼ਾਰ ਹਾਂ। ਬਹੁਤ ਬਹੁਤ ਮਿਹਰਬਾਨੀ ਸਭ ਦੀ, ਧੰਨਵਾਦ। ਵਸਦੇ ਰਹੋ, ਖੁਸ਼ ਰਹੋ, ਚੜ੍ਹਦੀਆਂ ਕਲਾਂ ਚ ਰਹੋ, ਪਰਮ ਪਿਤਾ ਪਰਮਾਤਮਾ ਦਾ ਨਾਮ ਲੈਂਦੇ ਰਹੋ। ਜੈ ਭਾਰਤ।
ਅੱਜ ਦਾ ਜਿਹੜਾ ਇਹ ਲੰਗਰ ਹੈ, ਪਰਮਹੰਸ ਯੋਗਾਨੰਦ ਜੀ ਸਾਡੇ ਗੁਰੂ, ਉਹਦਾ ਅੱਜ ਜਨਮ ਦਿਨ ਹੈ, ਪੰਜ ਜਨਵਰੀ ਨੂੰ ਹੁੰਦਾ। ਉਹਦੇ ਉਪਲਕਸ਼ ਦੇ ਵਿੱਚ ਹੀ ਅੱਜ ਪਹਿਲੇ ਸਤਸੰਗ ਰੱਖਿਆ ਸੀ ਸਾਢੇ ਦਸ ਤੋਂ ਸਾਢੇ ਬਾਰਾਂ ਅੰਦਰ। ਉਸ ਤੋਂ ਬਾਅਦ ਇੱਥੇ ਠਾਕੁਰ ਹੀਲ ਕੇਅਰ ਦੇ ਵਿੱਚ ਫ੍ਰੀ ਮੈਡੀਕਲ ਕੈਂਪ ਵੀ ਰੱਖਿਆ, ਅਹ ਬਾਰਾਂ ਤੋਂ ਲੈ ਕੇ ਤਿੰਨ ਚਾਰ ਵਜੇ ਤੱਕ ਉਹ ਫ੍ਰੀ ਕੈਂਪ ਹੋਏਗਾ ਔਰ ਉਹਦੇ ਨਾਲ ਲੰਗਰ ਦਾ ਕੀਤਾ ਤਾਂ ਕਿ ਸਾਰਿਆਂ ਨੂੰ ਭਗਵਾਨ ਦਾ ਆਸ਼ੀਰਵਾਦ ਮਿਲੇ ਔਰ ਸਾਰੇ ਹੀ ਤੰਦਰੁਸਤ ਰਹਿਣ। ਇਹੋ ਹੀ ਮੇਰੀ ਸਾਰਿਆਂ ਨੂੰ ਅੱਗੇ ਕਾਮਨਾ ਔਰ ਪ੍ਰਭੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ।